ਪੰਜਾਬ ਕਾਂਗਰਸ ਵੱਲੋਂ ਸੁਲਤਾਨਪੁਰ ਲੋਧੀ ਵਿਖੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਅਤੇ ਆਜ਼ਾਦ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਵੱਲੋਂ ਬੀਤੇ ਦਿਨੀ ਕੀਤੀਆਂ ਦੋ ਰੈਲੀਆਂ ਦਾ ਮਾਮਲਾ ਅਜੇ ਠੰਡਾ ਵੀ ਨਹੀਂ ਹੋਇਆ ਕਿ ਕਾਂਗਰਸ ਦੇ ਸਾਬਕਾ ਮੰਤਰੀ ਅਤੇ ਕਪੂਰਥਲਾ ਤੋਂ ਕਾਂਗਰਸੀ ਵਿਧਾਇਕ ਰਾਣਾ ਗੁਰਜੀਤ ਸਿੰਘ ਨੇ ਇਨ੍ਹਾਂ ਦੋਵਾਂ ਰੈਲੀਆਂ ਨੂੰ ਲੈ ਕੇ ਕਿਹਾ ਕਿ ਅਜਿਹਾ ਨਹੀਂ ਹੋਣਾ ਚਾਹੀਦਾ ਸੀ। ਪਰ ਉਹਨਾਂ ਨੇ ਕਿਹਾ ਕਿ ਰੈਲੀ ਵਿੱਚ ਮੌਜੂਦ ਜ਼ਿਆਦਾਤਰ ਕਾਂਗਰਸੀ ਨੇਤਾ ਨੂੰ ਪਤਾ ਸੀ ਕਿ ਆਜ਼ਾਦ ਵਿਧਾਇਕ ਰਾਣਾ ਇੰਦਰ ਪ੍ਰਤਾਪ ਕਾਂਗਰਸ ਦੀ ਮਦਦ ਕਰਦੇ ਨੇ, ਜਦਕਿ ਉਹਨਾਂ ਨੇ ਲੋਕ ਸਭਾ ਚੋਣਾਂ ਵਿੱਚ ਕਾਂਗਰਸੀ ਉਮੀਦਵਾਰ ਕੁਲਵੀਰ ਜੀਰਾ ਦੀ ਮਦਦ ਕਰਕੇ ਦਿਖਾਇਆ ਸੀ। ਰਾਣਾ ਗੁਰਜੀਤ ਸਿੰਘ ਨੇ ਜਲੰਧਰ ਵਿਖੇ ਭਾਜਪਾ ਨੇਤਾ ਦੇ ਘਰ ਤੇ ਹੋਏ ਹਮਲੇ ਸੰਬੰਧੀ ਬੋਲਦਿਆਂ ਕਿਹਾ ਕਿ ਕੇਂਦਰ ਅਤੇ ਸੂਬਾ ਸਰਕਾਰ ਦੋਨੋਂ ਹੀ ਨਾਕਾਮ ਹਨ। ਉਹਨਾਂ ਕਿਹਾ ਕਿ ਉਹ ਮੱਕੀ ਤੇ ਐਮਐਸਪੀ ਦੇਣ ਦੇ ਐਲਾਨ ਤੇ ਅਜੇ ਵੀ ਕਾਇਮ ਨੇ।
ਜਿਹੜਾ ਗ੍ਰਨੇਡ ਦਾ ਹਮਲਾ ਹੋਇਆ, ਉਹ ਨਿੰਦਾਯੋਗ ਆ। ਹੁਣ ਗੱਲਾਂ ਦੋ ਨੇ। ਇੱਕ ਬੰਨੇ ਤੇ ਪੰਜਾਬ ਪੁਲਿਸ, ਉਹਦਾ ਕੰਟਰੋਲ ਆ ਭਗਵੰਤ ਮਾਨ ਜੀ ਉਤਰਦਾਏ ਨੇ, ਆਮ ਆਦਮੀ ਪਾਰਟੀ। ਔਰ ਜੇ ਅਸੀਂ ਉਹਦੇ ਉੱਪਰ ਦੀ ਗੱਲ ਕਰੀਏ ਤੇ ਬੀਜੇਪੀ ਦਾ ਸਾਰਿਆਂ ਨਾਲੋਂ ਦਿੱਗਜ ਲੀਡਰ, ਔਰ ਸਾਡਾ ਜਿਹੜਾ ਸੂਬਾ ਆ, ਇਹ ਬਾਰਡਰ ਦਾ ਸੂਬਾ ਪਾਕਿਸਤਾਨ ਦੇ ਨਾਲ, ਤੇ ਇਹਦਾ ਕੰਟਰੋਲ ਆ ਬੀਐਸਐਫ ਦਾ ਤੇ ਇੰਟੈਲੀਜੈਂਸ ਏਜੰਸੀਆਂ ਦਾ ਭਾਰਤ ਸਰਕਾਰ ਦੇ ਕੋਲ। ਉਹਨਾਂ ਕੋਲ ਬੜੀਆਂ ਏਜੰਸੀਆਂ ਜਿਹੜੀਆਂ ਕੰਮ ਕਰਦੀਆਂ, ਉਹਦੇ ਬਾਵਜੂਦ ਇਹ ਹੋ ਜਾਏ ਤੇ ਉਹਦੇ ਦੋਸ਼ੀ ਕੌਣ ਨੇ? ਦੋਸ਼ੀ ਦੋਵਾਂ ਚੋਂ ਇੱਕ ਹੈ। ਸੂਬਾ ਸਰਕਾਰ ਵੀ ਰਿਸਪੌਂਸੀਬਲ ਹੈ ਤੇ ਭਾਰਤ ਸਰਕਾਰ ਨੂੰ ਵੀ ਜ਼ਿੰਮੇਵਾਰੀ ਚੱਕਣੀ ਪਊਗੀ ਇਸ ਗੱਲ ਦੀ। ਔਰ ਮਾੜੀ ਗੱਲ ਹੈ, ਇਹ ਨਹੀਂ ਹੋਣਾ ਚਾਹੀਦਾ ਸੀ, ਹੋਣੀਆਂ ਨਹੀਂ ਚਾਹੀਦੀਆਂ ਸੀ, ਕੋਆਰਡੀਨੇਸ਼ਨ ਹੋਣੀ ਚਾਹੀਦੀ ਸੀ। ਵੈਸੇ ਵੀ ਇੰਦਰ ਕੁਲਵੀਰ ਸਿੰਘ ਜ਼ੀਰੇ ਨੂੰ ਪੁੱਛ ਕੇ ਵੇਖੋ, ਉਹਦੀ ਮਦਦ ਕਿਹਨੇ ਕੀਤੀ? ਰਾਣਾ ਇੰਦਰ ਪ੍ਰਤਾਪ ਨੇ ਕੀਤੀ, ਆਜ਼ਾਦ ਨੇ, ਕਾਂਗਰਸ ਦੀ ਕੀਤੀ। ਤੇ ਚਲੋ ਮੰਦਭਾਗਾ, ਹੋਣਾ ਨਹੀਂ ਚਾਹੀਦਾ।
ਖਹਿਰਾ ਸਾਹਿਬ ਦਾ ਜਵਾਬ ਸੀਗਾ ਕਿ ਜਿਹੜੀ ਆ ਮੱਕੀ ਨੂੰ ਲੈ ਕੇ ਕਹਿ ਰਹੇ ਤੁਸੀਂ, ਪਰ ਇਹ ਅਡਾਨੀ ਅੰਬਾਨੀ ਜਿਹੜਾ ਵਾ ਰਾਣਾ ਸਾਹਿਬ ਇੱਥੇ ਲੈ ਕੇ ਆਉਣਾ ਚਾਹੁੰਦੇ ਆ।
ਇਹ ਤਾਂ ਯਾਰ ਪੰਜਾਬ ਦੇ ਲੋਕਾਂ ਨੂੰ ਪੁੱਛੋ। ਅੱਜ ਮੈਨੂੰ ਇੱਕ ਲੇਖ ਲਿਖਿਆ ਮੈਂ, ਘੱਟੋ ਘੱਟ 500-700 ਫੋਨ ਮੈਨੂੰ ਕੱਲ੍ਹ ਦਾ ਆ ਚੁੱਕਿਆ। ਮੈਂ ਆਪਣੇ ਬੰਦਿਆਂ ਦੇ ਫੋਨ ਨਹੀਂ ਚੱਕ ਪਾਇਆ। ਜਿਹੜੇ ਲੋਕ ਅਨਨੋਨ ਨੰਬਰ ਸੀਗੇ, ਉਹਨਾਂ ਤੋਂ ਮੈਨੂੰ ਫੋਨ ਆਇਆ। ਉਹਨਾਂ ਨੇ ਮੈਨੂੰ ਕਿਹਾ, ਯਾਰ ਇਹ ਬੜਾ ਸ਼ਲਾਘਾਯੋਗ ਕਦਮ ਹੈ, ਕਿਸੇ ਦੀ ਚਿੰਤਾ ਨਾ ਕਰ, ਤੂੰ ਅੱਗੇ ਵਧ, ਆਪਣੀ ਲਾਈਨ ਖਿੱਚ।
ਰਾਣਾ ਜੀ, ਇੱਕ ਜ਼ਿਮੀਂਦਾਰਾਂ ਦੀ ਜੇ ਇੱਕ ਉਹਨਾਂ ਦੇ ਮਨ 'ਚ ਇੱਕ ਸਵਾਲ ਹੈਗਾ ਕਿ ਰਾਣਾ ਸਾਹਿਬ ਨੇ ਕਿਹਾ ਕਿ 2 ਸਾਲ ਅਸੀਂ ਐਮਐਸਪੀ ਤੇ ਮੱਕੀ ਲੈ ਲਾਂਗੇ, ਕਹਿੰਦੇ ਕਿ ਲੈ ਲੈਣਗੇ ਰਾਣਾ ਸਾਹਿਬ, ਪਰ 2 ਸਾਲਾਂ ਤੋਂ ਬਾਅਦ ਜੇ ਸਰਕਾਰ ਅੱਗੇ ਨਾ ਆਈ ਤਾਂ ਫਿਰ ਅਸੀਂ ਕਿੱਥੇ ਜਾਵਾਂਗੇ?
ਦੇਖੋ, ਰਾਣਾ ਗੁਰਜੀਤ ਸਿੰਘ ਦਾ ਇਹ ਕਹਿਣਾ ਹੀ ਕਿ ਮੈਂ ਐਮਐਸਪੀ ਦਿਆਂਗਾ, ਬੜੀ ਵੱਡੀ ਗੱਲ ਹੈ।
ਔਰ ਇਹ ਸਰਕਾਰਾਂ ਨੂੰ ਜਗਾਉਣ ਲਈ ਮੈਂ ਗੱਲ ਕੀਤੀ ਹੈ, ਚਾਹੇ ਉਹ ਸੂਬੇ ਦੀ ਸਰਕਾਰ ਹੈ, ਚਾਹੇ ਉਹ ਭਾਰਤ ਸਰਕਾਰ ਹੈ। ਮੈਂ ਤਾਂ ਕਾਮਯਾਬ ਕਰਕੇ ਦਿਖਾਉਣੀ ਕਿ ਮੱਕੀ ਇਦਾਂ ਕਾਮਯਾਬ ਹੁੰਦੀ ਆ, ਬੀਜੀ ਜਾ ਸਕਦੀ ਆ, ਝੋਨੇ ਦਾ ਬਦਲ ਆ, ਪੰਜਾਬ ਦਾ ਪਾਣੀ ਬਚੂਗਾ। ਪੰਜਾਬ ਦੇ ਪਾਣੀ ਦੇ ਉੱਤੇ ਹਰ ਨਾਗਰਿਕ ਦਾ ਉਨਾ ਹੀ ਹੱਕ ਹੈ ਜਿੰਨਾ ਕਿਸੇ ਹੋਰ ਦਾ। ਸੋ ਪਾਣੀ ਬਚਾਉਣਾ ਅਤਿਅੰਤ ਜ਼ਰੂਰੀ ਆ। ਔਰ ਬਿਜਲੀ 3 ਸਾਲਾਂ 'ਚ 3000 ਕਰੋੜ ਰੁਪਈਆ ਬਿਜਲੀ ਦਾ ਵੱਧ ਗਿਆ, ਕਿਉਂਕਿ ਮੋਟਰਾਂ ਥੱਲੇ ਚਲੇ ਗਈਆਂ। ਸੋ ਪਾਣੀ ਵੀ ਬਚਾਉਣਾ, ਪੰਜਾਬ ਦਾ ਪੈਸਾ ਵੀ ਬਚਾਉਣਾ, ਪੰਜਾਬ ਦੇ ਕਿਸਾਨ ਨੂੰ ਬਚਾਉਣਾ ਤੇ ਪੰਜਾਬ ਨੂੰ ਇੱਕ ਦਿਸ਼ਾ ਦੇ ਕੇ ਅੱਗੇ ਲੈ ਕੇ ਜਾਣਾ।